ਪੰਜਾਬ ਪੁਲਿਸ ਦੇ ਹੱਥ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਨਜਾਇਜ਼ ਤੌਰ ਤੇ ਹਥਿਆਰਾਂ ਦੀ ਸਪਲਾਈ ਕਰਨ ਵਾਲੇ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਇਸ ਗੈਂਗ ਦੇ ਪੰਜ ਜਿਹੜੇ ਵਿਅਕਤੀ ਉਹ ਇਸ ਵੇਲੇ ਪੁਲਿਸ ਨੇ ਹਿਰਾਸਤ 'ਚ ਲੈ ਲਏ ਹਨ, ਪੁਲਿਸ ਨੇ ਆਪਣੇ ਹਿਰਾਸਤ 'ਚ ਲੈ ਲਏ ਹਨ, ਜਿਨ੍ਹਾਂ ਕੋ ਅਗੇਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਅੰਮ੍ਰਿਤਸਰ ਇਸਲਾਮਾਬਾਦ ਪੁਲਿਸ ਨੇ ਆਪਣੀ ਮੁਸਤੈਦੀ ਦੇ ਨਾਲ ਇਸ ਗੈਂਗ ਦਾ ਪਰਦਾਫਾਸ਼ ਕੀਤਾ, ਜੋ ਕਿ ਕਾਫੀ ਲੰਬੇ ਸਮੇਂ ਤੋਂ ਹਥਿਆਰ ਜਿਹੜੇ ਦੋ ਨੰਬਰ ਦਾ ਹਥਿਆਰ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਲਿਆਂਦੇ। ਅੰਮ੍ਰਿਤਸਰ ਇੱਕ ਤੇ ਸਰਹੱਦੀ ਸ਼ਹਿਰ ਜਿਹੜਾ, ਇਹਦਾ ਬਾਰਡਰ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ। ਇਸ ਤੋਂ ਪਹਿਲਾਂ ਪਾਕਿਸਤਾਨ ਤੋਂ ਹਥਿਆਰ ਆਉਂਦੇ ਸੀ, ਲੇਕਿਨ ਹੁਣ ਗੱਲ ਕਰੀਏ ਤੇ ਦੇਸ਼ ਦੇ ਅੰਦਰ ਹੀ ਹਥਿਆਰਾਂ ਦੀ ਜਿਹੜੀ ਸਪਲਾਈ ਸ਼ੁਰੂ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਰਾਜਸਥਾਨ ਤੋਂ ਸਪਲਾਇਰ ਜਿਹੜਾ ਇਹਨਾਂ ਨੂੰ ਹਥਿਆਰ ਸਪਲਾਈ ਕਰਦਾ ਸੀ, ਜਿਨ੍ਹਾਂ ਦਾ ਕਾਰੋਬਾਰ ਵੀ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਾਰੋਬਾਰ ਬਹੁਤ ਹੀ ਛੋਟੇ ਦਰਜੇ ਦਾ ਕੰਮ ਕਰਦੇ ਸਨ, ਜਿਹੜੇ ਕਿ ਪੜ੍ਹਾਈ ਲਿਖਾਈ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਆ ਅਨਪੜ੍ਹ ਦੱਸੇ ਜਾ ਰਹੇ ਹਨ। ਇਹਨਾਂ ਵਿੱਚ ਦੱਸਿਆ ਜਾ ਰਿਹਾ ਦੋ ਪੁਤਲੀ ਘਰ ਦੇ ਵਿੱਚ ਕੁਲਫੀ ਦੀਆਂ ਰੇਹੜੀਆਂ ਲਗਾਉਂਦੇ ਸਨ, ਇੱਕ ਸ਼ਿਮਲਾ ਮਾਰਕੀਟ ਚੁੰਨੀ ਰੰਗਾਈ ਦਾ ਕੰਮ ਕਰਦਾ ਸੀ, ਜਿਹੜਾ ਕਿ ਦਿਨ ਦੇ ਵੇਲੇ ਚੁੰਨੀ ਰੰਗਾਈ ਦਾ ਕੰਮ ਕਰਦਾ ਸੀ ਤੇ ਆੜ ਦੇ ਵਿੱਚ ਹਥਿਆਰਾਂ ਦੀ ਸਪਲਾਈ ਵੀ ਕਰਦਾ ਸੀ। ਇਸ ਦੇ ਨਾਲ ਨਾਲ ਇੱਕ ਵਿਅਕਤੀ ਜੋ ਕਿ ਪੁਤਲੀ ਘਰ ਨੇੜੇ ਚਾਂਪਾ ਦੀ ਰੇਹੜੀ ਲਗਾ ਰਿਹਾ ਸੀ। ਇਹਨਾਂ ਵਿਅਕਤੀਆਂ ਦੇ ਵੀ ਨਾਂ ਤੁਹਾਨੂੰ ਦੱਸ ਦਈਏ, ਪਰ ਤੁਹਾਨੂੰ ਦੱਸ ਦਈਏ ਸਭ ਤੋਂ ਪਹਿਲਾਂ ਤੁਸੀਂ ਇਹ ਦੇਖ ਕੇ ਹੈਰਾਨ ਹੋ ਜਾਓਗੇ ਕਿ ਛੋਟੇ ਦਰਜੇ ਦਾ ਕੰਮ ਕਰਨ ਵਾਲੇ ਜਿਹੜੇ ਵਿਅਕਤੀ ਹੈ, ਨਾਰਮਲ ਤੁਸੀਂ ਇਹਨਾਂ ਦੇ ਕਾਰੋਬਾਰ ਦੇਖ ਕੇ ਇਹਨਾਂ ਨੂੰ ਤਰਸ ਖਾ ਕੇ ਇਹਨਾਂ ਨੂੰ ਦੋ ਚਾਰ ਸੌ ਰੁਪਇਆ ਵੱਧ ਵੀ ਦੇ ਦੋਗੇ, ਲੇਕਿਨ ਇਹਨਾਂ ਦਾ ਅੰਦਰਲਾ ਕੰਮ ਕੀ ਆ ਉਹ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ। ਰਾਜਸਥਾਨ ਤੋਂ ਸਪੈਸ਼ਲ ਹਥਿਆਰ ਜਿਹੜਾ ਉਹ ਆ ਰਿਹਾ ਸੀ ਤੇ ਜਿਹੜਾ ਰਾਜਸਥਾਨ ਤੋਂ ਸਪਲਾਈ ਕਰਦਾ ਸੀ ਹਥਿਆਰ ਦਾ, ਉਹਦਾ ਕਾਰੋਬਾਰ ਲੋਕਾਂ ਨੂੰ ਦਿਖਾਉਣ ਦੇ ਲਈ ਘਰਾਂ ਦੇ ਵਿੱਚ ਰੰਗਾਈ ਦਾ ਕੰਮ ਕਰਦਾ ਸੀ, ਲੇਕਿਨ ਦੂਸਰਾ ਕੰਮ ਮੇਨ ਕੰਮ ਉਹਦਾ ਹਥਿਆਰ ਸਪਲਾਈ ਦਾ ਹੈ। ਜੇ ਦੱਸ ਦਈਏ ਇਸ ਵੇਲੇ ਜਿਹੜੇ ਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਮੁਹੰਮਦ ਅਕਬਰ ਪੁੱਤਰ ਮੁਹੰਮਦ ਫਾਰੂਕ, ਜੋ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈ। ਇਸ ਦੇ ਨਾਲ ਨਾਲ ਜਾਵੇਦ ਖਾਨ ਪੁੱਤਰ ਉਸਮਾਨ ਗਨੀ, ਜਾਵੇਦ ਖਾਨ ਪੁੱਤਰ ਉਸਮਾਨ ਗਨੀ, ਇਸ ਦੇ ਨਾਲ ਨਾਲ ਕਾਸਿਮ ਪੁੱਤਰ ਇਕਬਾਲ ਤੇ ਨਾਲ ਹੀ ਆਲਿਮ ਅੰਸਾਰੀ ਪੁੱਤਰ ਅਲਾਉਦੀਨ, ਇਹ ਚਾਰ ਤੇ ਇਹਨਾਂ ਨੂੰ ਹਥਿਆਰ ਜਿਹੜਾ ਸਪਲਾਈ ਕਰਨ ਵਾਲਾ ਰਾਜਸਥਾਨ ਤੋਂ ਇਹਨਾਂ ਦਾ ਇੱਕ ਸਾਥੀ, ਜੋ ਕੋਈ ਪੰਜ ਵਿਅਕਤੀ ਟੋਟਲ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤੇ ਗਏ ਹਨ। ਇਹਨਾਂ ਵੱਲੋਂ ਹਥਿਆਰ ਵੀ ਜਿਹੜੇ ਆ ਬਰਾਮਦ ਕਰ ਲਿੱਤੇ ਗਏ ਹਨ। ਬਾਕੀ ਅੱਗੇ ਦੀ ਪੁੱਛਗਿੱਛ ਜਾਰੀ ਹੈ, ਕਿਹੜੇ ਕਿਹੜੇ ਗੈਂਗਸਟਰ ਦਾ ਨਾਂ ਇਹਨਾਂ ਦਾ ਲਿੰਕ ਹੈ, ਕਿੰਨਾ ਕਿੰਨਾ ਨੂੰ ਅੱਗੇ ਹਥਿਆਰ ਸਪਲਾਈ ਕਰਦੇ, ਕਿੰਨੇ ਲੰਬੇ ਸਮੇਂ ਤੋਂ ਕਾਰੋਬਾਰ ਚੱਲ ਰਿਹਾ ਸੀ, ਉਹ ਸਾਰੀ ਜਾਣਕਾਰੀ ਤੁਹਾਡੇ ਅੱਗੇ ਜ਼ਰੂਰ ਲਿਆਈ ਜਾਏਗੀ। ਹਜੇ ਇਸ ਦੀ ਜਾਂਚ ਚੱਲ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਪੰਜਾਬ ਦੇ ਵਿੱਚ ਖਾਸ ਕਰ ਅੰਮ੍ਰਿਤਸਰ ਜੋ ਕਿ ਪਹਿਲਾਂ ਹੀ ਬਾਰਡਰ ਦੇ ਨਾਲ ਲੱਗਦਾ ਹੈ, ਇੱਥੇ ਇਸ ਤਰ੍ਹਾਂ ਦੀ ਇੱਕ ਵਾਰਦਾਤ ਨੂੰ ਅੰਜਾਮ ਦੇਣ ਲਈ ਜਿਹੜੇ ਹਥਿਆਰ ਮੰਗਾਏ ਜਾ ਰਹੇ ਸਨ। ਲਾਗੇ ਹੀ ਤਿਉਹਾਰ ਆਉਣ ਵਾਲੇ ਆ, ਦੀਵਾਲੀ ਹੈ, ਦੁਸਹਿਰਾ ਹੈ ਤੇ ਨਾਲ ਹੀ ਨਾਲ ਕੱਲ੍ਹ ਤੋਂ ਨਰਾਤਰੇ ਵੀ ਸ਼ੁਰੂ ਹੋ ਰਹੇ ਹਨ, ਤਿਉਹਾਰ ਵੀ ਆ ਰਹੇ। ਉਸ ਤੋਂ ਪਹਿਲਾਂ ਇੱਕ ਬੜੀ ਵੱਡੀ ਕਾਮਯਾਬੀ ਜਿਹੜੀ ਹੈ ਪੁਲਿਸ ਨੂੰ ਮਿਲੀ ਹੈ ਕਿ ਜਿਹੜੇ ਇਹ ਹਥਿਆਰ ਨਾਲ ਕਿਤੇ ਨਾ ਕਿਤੇ ਵਾਰਦਾਤਾਂ ਹੋਣੀਆਂ ਸੀ ਤੇ ਕਿਤੇ ਨਾ ਕਿਤੇ ਇਹਨਾਂ ਨਾਲ ਅਸ਼ਾਂਤੀ ਫੈਲਾਈ ਜਾਣੀ ਸੀ, ਲੇਕਿਨ ਪੁਲਿਸ ਨੇ ਮੁਸਤੈਦੀ ਦੇ ਨਾਲ ਉਹ ਗਿਰੋਹ ਨੂੰ ਫੜ ਲਿੱਤਾ ਹੈ। ਪੰਜ ਦੇ ਪੰਜ ਵਿਅਕਤੀ ਜਿਹੜੇ ਆ ਇਸ ਵੇਲੇ ਪੁਲਿਸ ਦੀ ਹਿਰਾਸਤ 'ਚ ਹਨ। ਤੁਹਾਨੂੰ ਦੁਬਾਰਾ ਦੱਸ ਦਈਏ ਰਾਜਸਥਾਨ ਤੋਂ ਹਥਿਆਰ ਜਿਹੜਾ ਸਪਲਾਈ ਕੀਤਾ ਜਾ ਰਿਹਾ ਸੀ। ਰਾਜਸਥਾਨ ਤੋਂ ਹਥਿਆਰ ਸਪਲਾਈ ਕਰਨ ਵਾਲੇ ਦਾ ਕਾਰੋਬਾਰ ਜਿਹੜਾ ਸੀ ਲੋਕ ਦਿਖਾਵੇ ਲਈ ਸਿਰਫ ਘਰਾਂ ਦੇ ਵਿੱਚ ਪੇਂਟਿੰਗ ਦਾ ਕੰਮ ਕਰਦਾ ਸੀ, ਉਹਦਾ ਮੇਨ ਕੰਮ ਹਥਿਆਰ ਸਪਲਾਈ ਕਰਨਾ ਸੀ। ਤੇ ਅੰਮ੍ਰਿਤਸਰ ਦੇ ਵਿੱਚ ਦੱਸ ਦਈਏ ਕਿ ਜਿਹੜੇ ਵਿਅਕਤੀ ਇਸ ਵੇਲੇ ਪੁਲਿਸ ਵੱਲੋਂ ਫੜੇ ਗਏ ਹਨ ਉਹ ਬਹੁਤ ਹੀ ਛੋਟੇ ਦਰਜੇ ਦਾ ਕੰਮ ਕਰਦੇ ਹਨ। ਤੁਹਾਨੂੰ ਫਿਰ ਤੋਂ ਦੱਸ ਦਈਏ ਮੁਹੰਮਦ ਅਕਬਰ ਪੁੱਤਰ ਮੁਹੰਮਦ ਫਾਰੂਕ ਜੋ ਕਿ ਅੰਮ੍ਰਿਤਸਰ ਦੇ ਵਿੱਚ ਕੁਲਫੀਆਂ ਦਾ ਕੰਮ ਕਰਦਾ ਸੀ। ਇਸ ਦੇ ਨਾਲ ਨਾਲ ਜਾਵੇਦ ਖਾਨ ਪੁੱਤਰ ਉਸਮਾਨ ਗਨੀ ਜੋ ਕਿ ਪੁਤਲੀ ਘਰ ਦੇ ਲਾਗੇ ਇਹ ਵੀ ਰੇਹੜੀ ਲਗਾਉਂਦਾ ਸੀ, ਜਿਸ ਦੇ ਵਿੱਚ ਇਹ ਚੁੰਨੀ ਰੰਗਾਈ ਦਾ ਕੰਮ ਕਰਦਾ ਸੀ। ਜਾਵੇਦ ਖਾਨ ਚੁੰਨੀ ਰੰਗਾਈ ਦਾ ਕੰਮ ਕਰਦਾ ਸੀ। ਕਾਸਿਮ ਜਿਹੜਾ, ਕਾਸਿਮ ਵੀ ਪੰਜਵੀਂ ਪਾਸ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਕੁਲਫੀ ਦੀ ਰੇਹੜੀ ਲਗਾਉਂਦਾ ਸੀ। ਆਲਮ ਅੰਸਾਰੀ ਜਿਹੜਾ ਉਹ ਚਾਂਪਾ ਦੀ ਰੇਹੜੀ ਲਗਾਉਂਦਾ ਸੀ, ਉਹ ਵੀ ਪੁਤਲੀ ਘਰ ਦੇ ਨੇੜ ਬੋਰਡ ਤੇ। ਗੱਲ ਕਰੀਏ ਅੰਮ੍ਰਿਤਸਰ ਖਾਲਸਾ ਕਾਲਜ, ਕੋਟ ਖਾਲਸਾ, ਇਸ ਦੇ ਲਾਗੇ ਚਾਗੇ ਦੇ ਸਾਰੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਨੇ, ਪੰਜ ਦੇ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਗ੍ਰਿਫਤਾਰ ਕੀਤੇ ਗਏ ਹਨ। ਛੋਟੇ ਦਰਜੇ ਦਾ ਕੰਮ ਕਰਨ ਵਾਲੇ ਜਿਹੜੇ ਵਿਅਕਤੀ ਆ, ਉਹਨਾਂ ਦਾ ਅੰਦਰਲਾ ਕਾਰੋਬਾਰ ਕਿੰਨਾ ਵੱਡਾ ਹੈ। ਪੜ੍ਹਾਈ ਦੇ ਵਿੱਚ ਜਿਹੜੇ ਕਿ ਅਨਪੜ੍ਹ, ਕੋਈ ਪੰਜਵੀਂ ਪਾਸ ਹੈ ਜਾਂ ਵੱਧ ਤੋਂ ਵੱਧ ਸੱਤਵੀਂ ਪਾਸ ਬੰਦੇ ਦੱਸੇ ਜਾ ਰਹੇ ਹਨ ਤੇ ਇਹਨਾਂ ਨੂੰ ਸਪਲਾਈ ਹਥਿਆਰਾਂ ਦੀ ਰਾਜਸਥਾਨ ਤੋਂ ਹੁੰਦੀ ਸੀ। ਪੰਜਾਬ ਦੇ ਵਿੱਚ ਰਾਜਸਥਾਨ ਤੋਂ ਹਥਿਆਰ ਜਿਹੜਾ ਉਹ ਲਿਆਇਆ ਜਾ ਰਿਹਾ ਸੀ ਤੇ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਤੋਂ ਅੰਮ੍ਰਿਤਸਰ ਆਂਦੇ ਕਿੰਨੇ ਬਾਰਡਰ, ਕਿੰਨੇ ਨਾਕੇ ਸਾਰੇ ਕ੍ਰਾਸ ਕਰਕੇ ਉਹ ਅੰਮ੍ਰਿਤਸਰ ਪਹੁੰਚ ਜਾਂਦਾ ਸੀ, ਜਦਕਿ ਇਸਲਾਮਾਬਾਦ ਪੁਲਿਸ ਨੇ ਇਸ ਦੀ ਬੜੀ ਮੁਸਤੈਦੀ ਨਾਲ ਇੱਕ ਟਰੈਪ ਲਗਾ ਕੇ ਇਸ ਵਿਅਕਤੀ ਨੂੰ ਰੰਗੇ ਹੱਥੋਂ ਫੜਿਆ। ਮੌਜੂਦਾ ਇੱਥੇ ਹਥਿਆਰ ਵੀ ਮਿਲੇ ਤੇ ਪੰਜ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਅਗਲੀ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਇਸ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਕਿ ਕਿਹੜੇ ਕਿਹੜੇ ਗੈਂਗਸਟਰ ਦੇ ਨਾਲ ਇਹਨਾਂ ਦੇ ਲਿੰਕ ਸਨ ਤੇ ਇਹਨਾਂ ਨੇ ਹਥਿਆਰ ਜਿਹੜੇ ਮੰਗਾਏ ਸਨ, ਉਹ ਕਿੰਨੇ ਦੇਰ ਤੋਂ ਹਥਿਆਰ ਮੰਗਾਏ ਜਾ ਰਹੇ ਹਨ, ਅੱਜ ਤੱਕ ਕਿੰਨੇ ਹਥਿਆਰ ਮੰਗਾ ਲਏ ਗਏ, ਸਾਰੀ ਕੜੀ ਦਾ ਕੜੀ ਜਾਂਚ ਕੀਤੀ ਜਾਏਗੀ।
Interstate arms smuggling gang bust ਕੀਤਾ ਜੀ, ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਦੋ ਸੌ ਅੱਠ ਤੀਹ ਨੌ ਚੌਵੀ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ। ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬੱਤੀ ਬੋਰ ਦੇ ਅਤੇ ਤੀਹ ਰਾਊਂਡ ਰਿਕਵਰ ਕੀਤੇ ਹੈ ਬੱਤੀ ਬੋਰ ਦੇ, ਅਤੇ ਉਹਦੇ 'ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਨਾਮ ਹੈ ਮੁਹੰਮਦ ਅਕਬਰ, ਜਾਵੇਦ ਖਾਨ, ਕਾਸਿਮ, ਮੁਕੇਸ਼ ਕੁਮਾਰ ਅਤੇ ਆਲਮੀਨ ਅੰਸਾਰੀ। ਤੀਹ ਨੌ ਚੌਵੀ ਨੂੰ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਹੈ, ਜਾਵੇਦ ਖਾਨ, ਕਾਸਿਮ ਅਤੇ ਮੁਹੰਮਦ ਅਕਬਰ। ਜਿਹੜਾ ਜਾਵੇਦ ਖਾਨ ਹੈ, ਉਹ ਮੁਹੰਮਦ ਅਕਬਰ ਅਤੇ ਕਾਸਿਮ ਦਾ ਚਾਚਾ ਲੱਗਦਾ। ਇਹ ਸਾਰੇ ਆਪਣਾ ਪੁਤਲੀਘਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇਹੜੀਆਂ ਲਾਉਂਦੇ ਹੈ, ਅਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ ਇਸਲਾਮਾਬਾਦ ਦੇ ਐਸ ਐਚ ਓ ਸਾਹਿਬ ਨੂੰ ਕਿ ਇਹਦੇ ਕੋਲ, ਆਪਣਾ ਜਾਵੇਦ ਖਾਨ ਕੋਲ ਨਜਾਇਜ਼ ਪਿਸਟਲ ਹੈਗਾ। ਅਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਨੋਟਿਸ ਲਿਆਇਆ ਅਤੇ ਟੀਮਸ ਬਣਾ ਕੇ ਅਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵੇਦ ਖਾਨ ਨੂੰ। ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਅਤੇ ਮੁਹੰਮਦ ਅਕਬਰ ਵੀ ਸੀ। ਮ ਆਪਣਾ ਜਾਵੇਦ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਅਸੀਂ ਮੁਹੰਮਦ ਅਕਬਰ ਕੋਲ ਸਾਨੂੰ ਪੰਜ ਰਾਊਂਡ ਮਿਲੇ। ਇੱਕ ਪਿਸਟਲ ਮਿਲਿਆ ਜਾਵੇਦ ਖਾਨ ਤੋਂ ਅਤੇ ਦਸ ਰਾਊਂਡ ਮਿਲੇ, ਮੁਹੰਮਦ ਅਕਬਰ ਕੋਲੋਂ ਵੀ ਪੰਜ ਰਾਊਂਡ ਮਿਲੇ ਅਤੇ ਇਹਦੇ ਕਾਸਿਮ ਕੋਲੋਂ ਵੀ ਪੰਜ ਰਾਊਂਡ ਮਿਲੇ। ਅਤੇ ਉਸ ਤੋਂ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਅਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ, ਅਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ, ਜੋ ਕਿ ਗੰਗਾ ਨਗਰ ਰਾਜਸਥਾਨ ਦਾ ਰਹਿਣ ਵਾਲਾ। ਅਤੇ ਫਿਰ ਹੋਰ ਪੁੱਛਗਿੱਛ ਕੀਤੀ ਅਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ। ਅਤੇ ਪੁੱਛਗਿੱਛ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਅਤੇ ਇਹਦੇ ਕੋਲ, ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਦਸ ਰਾਊਂਡ ਮਿਲੇ। ਨਾਲ ਇੱਕ ਸੀਗਾ ਆਲਮੀਨ ਅੰਸਾਰੀ, ਉਹਨੂੰ ਇੱਕ ਉਹ ਵੇਚਣ ਆਇਆ ਸੀ, ਉਹ ਵੀ ਸਾਨੂੰ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੀ, ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ, ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ। ਤੇ ਉਹ ਜਿਹਨੂੰ ਵੇਚਿਆ ਸੀ ਆਲਮੀਨ ਅੰਸਾਰੀ ਨੂੰ, ਅਸੀਂ ਉਹਦੇ ਕੋਲੋਂ ਵੀ ਇੱਕ ਪਿਸਟਲ ਬੱਤੀ ਬੋਰ ਦਾ ਰਿਕਵਰ ਕੀਤਾ। ਤੇ ਹੁਣ ਅਸੀਂ ਅ, ਪੰਜ ਜਣਿਆਂ ਨੂੰ ਅਰੈਸਟ ਕਰ ਲਿਆ ਤੇ ਵੈਪਨ ਤੇ ਰਾਊਂਡ ਕਬਜ਼ੇ 'ਚ ਲੈ ਲਏ ਹੈ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ, ਅਸੀਂ ਤੁਹਾਡੇ ਨੋਟਿਸ 'ਚ।